ਗੁਰਦਾਸਪੁਰ ਦੇ ਪਿੰਡ ਕਲੇਰਕਲਾਂ ਦੇ ਮੌਜੂਦਾ ਸਰਪੰਚ ਸੁਧਿਰ ਚਾਬਾ ਨੇ ਬीडीपीओ ਤਾਰੀਵਾਲ ਉੱਪਰ ਉਸ ਨਾਲ ਦਫ਼ਤਰ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ આરોਪ ਲਗਾਏ ਹਨ ਉਹਨਾਂ ਕਿਹਾ ਕਿ ਉਹ ਬीडीपीओ ਦਫ਼ਤਰ ਵਿੱਚ 4 ਮਾਰਚ ਨੂੰ ਮੀਟਿੰਗ ਸੰਬੰਧੀ ਬीडीपीओ ਨੂੰ ਮਿਲਣ ਦੇ ਲਈ ਗਏ ਸਨ ਜਿੱਥੇ ਬीडीपीओ ਗੁਰਮੀਤ ਸਿੰਘ ਨੇ ਉਸਦੇ ਨਾਲ ਟੱਕਾ ਮੁਕਹੀ ਕੀਤੀ ਹੈ ਅਤੇ ਬਾਅਦ ਵਿੱਚ ਪੁਲਿਸ ਨੂੰ ਸਦਕੇ ਉਸਦੇ ਉੱਪਰ ਹੀ ਝੂਠਾ ਪਰਚਾ ਦਰਜ ਕਰਵਾਇਆ ਗਿਆ ਹੈ ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੀਡੀਪੀਓ ਧਾਰੀਵਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੇ ਪਾਸੇ ਇਸ ਮਾਮਲੇ ਵਿੱਚ ਬीडीपीਓ ਤਰੀਵਾਲ ਗੁਰਮੀਤ ਸਿੰਘ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਰਪੰਚ ਨੂੰ ਪਿੰਡ ਦੇ ਕੋਰਮ ਪੂਰੇ ਕਰਨ ਦੇ ਲਈ ਬੁਲਾਇਆ ਗਿਆ ਸੀ ਸਰਪੰਚ ਨੇ ਦਫ਼ਤਰ ਵਿੱਚ ਆ ਕੇ ਉਹਨਾਂ ਦੇ ਨਾਲ ਦੁਰਵਿਹਾਰ ਕੀਤਾ ਅਤੇ ਉਸ ਦੀ ਵੀਡੀਓ ਬਣਾ ਰਿਹਾ ਸੀ ਜਿਸ ਕਰਕੇ ਉਸ ਨੂੰ ਰੋਕਿਆ ਗਿਆ ਸੀ ਅਤੇ ਸਰਪੰਚ ਦਫ਼ਤਰ ਦੀ ਇੱਕ ਫਾਈਲ ਚੁੱਕ ਕੇ ਭਜ ਗਿਆ ਸੀ ਜਿਸ ਕਰਕੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਜੀ ਮੈਂ ਮੈਂਬਰ ਵੱਜੋਂ ਜ਼ਿਆਦਾ ਮੈਂਬਰਾਂ ਨੇ ਜੀ ਜਿਹੜੀ ਸਾਰੀ ਘਟਨਾ ਵਾਪਰੀ ਆ ਤੁਹਾਨੂੰ ਉਹ ਕਿੱਥੇ ਇਹ ਸਾਰੀ ਗੱਲਬਾਤ ਹੋਈ ਸਰ ਮੈਂ ਉਹਦੋਂ ਆਪਣੇ ਕਿਸੇ ਦੀ ਮਰਗੀ ਮਰਜੀ ਸੀ ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮਰਜੀ ਤੇ ਗਿਆ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਹੈ ਮਦ ਕੇ ਉਹ ਚੱਠੀ ਆਈ ਆ ਤੇ ਆ ਕੇ ਠੀਕ ਹੈ ਜੀ ਉਹ ਨਾਲ ਮੈਨੂੰ ਸਨ੍ਹਾ ਦਿੱਤਾ ਮੈਂ ਚਲੋ ਠੀਕ ਹੈ ਮੈਂ ਭਾਈ ਹੁਣਾਂ ਨਾਲ ਸਰਪੰਚ ਸਾਹਿਬ ਨਾਲ ਗੱਲ ਕੀਤੀ ਕਿ ਮਦ ਕੇ ਤਾਂ ਆਏ ਆਂਦੇ ਕੋਈ ਗੱਲ ਨਹੀਂ ਤੇ ਕੋਈ ਨਹੀਂ ਕਰ ਲਾਂਗੇ ਉਹ ਚਾਰ ਤਰੀਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਹਲਵਾਈ ਦੇ ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ ਵਹੀ ਮੀਟਿੰਗ ਦਾ ਪਤਾ ਕਰਉਂਦੇ ਆ ਤੇ ਇਹਨਾਂ ਦੇ ਨਾਲ ਕੋਈ ਨਹੀਂ ਹੋ ਵਕਤ ਤੇ ਬਾਕੀ ਜਿਹੜੇ ਮੈਂਬਰ ਹੀ ਉਹ ਵੀ ਕੋ ਆਪਣੇ ਕਮਾਕਾਰਾਂ ਤੇ ਕੋ ਮੇਲਾ ਵੇਖਣ ਗਏ ਆਪਣਾ ਚੋਲਾ ਸਾਹਿਬ ਦਾ ਮੇਲਾ ਸੀ ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਕੱਲੇ ਗਏ ਹਾਂ ਜੀ ਸਾਰੀ ਪੰਚਾਇਤ ਦਾ ਲਿਖਿਆ ਜੀ ਮਾਰਾ ਇਹ ਬਹੁਤ ਮਰ ਕੇ ਗਲਤ ਕੀਤਾ ਗਿਆ ਹੈ ਇਹ ਝੂਠਾ ਪਰਦਾ ਕੀਤਾ ਵਾ ੱੱਕੇ ਸਾਈ ਇਹ ਸਾਰੀ ੱੱਕੇ ਸਾਈ ਹੋਈ ਆ ਜੀ ਸਾਰੀ ਪੰਚਾਇਤ ਨਾਲ ਜੀ ਸੁਧੀਰ ਚਾਬਾ ਮੇਰਾ ਨਾਮ ਜੀ ਸਰਪੰਚ ਪਿੰਡ ਗਲੇਰਕਲਾਂ ਤੋਂ ਤੇ ਸਾਡਾ ਇਦਾਂ ਹੋਇਆ ਕਿ ਸਾਡੇ ਕੋਲੋਂ ਦਾ ਮਸਲਾ ਹੈਗਾ ਥੋੜਾ ਜਿਹਾ ਤੇ ਬੀਡੀਪੀ ਸਾਹਿਬ ਹੋਣਾ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਆ 3 ਤਰੀਕ ਨੂੰ ਮਾਰਚ ਦੀ ਨੂੰ ਕਿ ਆਪਣੇ ਤੁਸੀਂ ਆਓ ਉਥੇ 10:30 ਵਜੇ ਸਵੇਰੇ ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ ਤੇ ਉਹਦੇ ਵਿੱਚ ਅਸੀਂ ਸਵੇਰੇ ਇਹ 10:30 ਟਾਈਮ ਦਿੱਤਾ ਤੇ ਅਸੀਂ ਮੈਂ ਗਿਆ 2:30 ਵਜੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਹੀਗੇ ਚੋਲੇ ਦਾ ਮੇਲਾ ਚੱਲਦਾ ਹੀ ਸੰਗ ਦਾ ਤੇ ਮੈਂ ਗਿਆ ਉੱਥੇ ਜਾ ਕੇ ਜਾ ਕੇ ਮਿਲਿਆ ਮੈਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨੇ ਰਹਿਗਾ ਤੀ ਘੰਟਾ ਉੱਥੇ ਮੈਂ ਵੇਟ ਕੀਤੀ ਆ ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ ਤੇ ਮੈਂ ਮਿਲਿਆ ਤੇ ਮੈਨੂੰ ਆਦੇ ਹਾਂਜੀ ਤੁਸੀਂ ਮੈਂ ਦੱਸਿਆ ਕਿ ਮੈਂ ਪਿੰਡ ਕਦੇਣਾ ਤੋਂ ਆਇਆ ਸਰਪੰਚ ਜੀ ਤੇ ਤੁਹਾਨੂੰ ਸੱਜ ਜੀ ਹਾਂਜੀ ਤੁਸੀਂ ਆਏ ਜੀ ਤੇ ਆਪਣਾ ਕਰੋ ਸੈਣ ਤੇ ਮਹਾਦੀ ਟੀਮ ਤੇ ਸਰੀ ਆਈ ਨਹੀਂ ਸਾਡੇ ਸਾਰੇ ਮੈਂਬਰ ਦੇ Gmail ਤੇ ਹੈ ਸੰਗਤ ਦਾ ਮੇਲੇ ਚੱਲਦੇ ਆ ਵਾਦੇ ਤੁਸੀਂ ਕੱਲ ਸ਼ਾਮ ਨੂੰ ਚਿੱਠੀਆਂ ਪਾਈਆਂ ਜੀ ਹੈ ਤੇ ਤੁਸੀਂ ਸਵੇਰ ਦਾ ਟਾਈਮ ਦੇ 24 ਘੰਟੇ ਪੂਰੀ ਵੀ ਨਹੀਂ ਬੰਦੇ ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚਲਦੀ ਆ ਕੋਈ ਟਾਈਮ ਹੁੰਦਾ ਵਾ ਹਫਤੇ ਦਾ 10 ਦਿਨਾਂ ਦਾ ਤੇ 10 ਦਿਨ ਪਹਿਲਾਂ ਤੁਸੀਂ ਨੂੰ ਦੱਸੋ ਨਹੀਂ ਚਾਰ ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ ਤੇ ਅੰਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਅਸੀਂ ਹੋਰ ਵੀ ਕਈ ਕੰਮ ਕਰਨੇ ਕੱਲੇ ਤੁਹਾਡੇ ਨਹੀਂ ਕੱਲੇ ਕੰਮ ਕਰਨੇ ਪੈਂਦੇ ਮੈਂ ਕਿਹਾ ਵੇਖੋ ਜਿੱਤੇ ਵਿਕਾਸ ਵਾਸਤੇ ਬਿਠੇ ਜੇ ਤੇ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਪਿੰਡ ਦੇ ਤੁਹਾਨੂੰ ਕਿ ਚੁਣੇ ਹੋਏ ਆ ਜਨਤਾ ਦੇ ਨੰਮ ਦੇ ਆ ਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲੀ ਕੰਮ ਕਰਨਾ ਵਾ ਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ ਤੁਸੀਂ ਆਪਣੇ ਸਾਈਨ ਕਰੋ ਤੇ ਆਪਣਾ ਜਾਓ ਜੀਨੇ ਹੋਰ ਵੀ ਹੋਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ ਮੈਂ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ ਕੋਈ ਵਾਂਡੇ ਗਿਆ ਵਾ ਕੋਈ ਮੇਲੇ ਤੇ ਗਿਆ ਵਾ ਕੋਈ ਕਿਤੇ ਗਿਆ ਵਾ ਆਂਦਾ ਫਿਰ ਸਾਨੂੰ ਨਹੀਂ ਪਤਾ ਇੰਨਾ ਕਰਾ ਤੂੰ ਆਪਣਾ ਕੰਮ ਕਰੋ ਤੇ ਮੈਂ ਆਪਣੇ ਵੀਡੀਓ ਸਾਥੀ ਪਹਿਲਾਂ ਵੀ ਸਾਡੇ ਨਾਲ ਇਦਾਂ ਡੀਲ ਕੀਤਾ ਵਾ ਪਹਿਲਾਂ ਸਾਡਾ ਚੱਕਰ ਚੱਲਦਾ ਸੀ ਕਿ ਸਾਨੂੰ ਕੋਈ ਸਾਈਟ ਨਹੀਂ ਦੇ ਦੇ ਤੇ ਸਾਈਟ ਤੁਸੀਂ ਹਜਦਾ ਕਿ ਸਾਨੂੰ ਪਤਾ ਤੁਹਾਨੂੰ ਸਾਈਟ ਸਾਡਾ ਹੈ ਕਿਹੜਾ ਵਾ ਕਦੀ ਸਾਨੂੰ ਸਾਈਟ ਦੇ ਦੇ ਕਦੀ ਕੋਈ ਹੋਰ ਦੇ ਦਿੰਦੇ ਜੀ ਤੇ ਸਾਨੂੰ ਸਮਝ ਨਹੀਂ ਲੱਗਦੀ ਜੇ ਸਾਨੂੰ ਨੂੰ ਪੁੱਛਦੇ ਆ ਉਹ ਆਂਦਾ ਮੇਰੇ ਕੋ ਚਾਰਜ ਖੋਲਿਆ ਵਾ ਜੇ ਕਿ ਦੂਜੇ ਨੂੰ ਪੁੱਛਦੇ ਆ ਆਂਦਾ ਮੈਂ ਤੇ ਚਾਰਜ ਲਿਆ ਹੀ ਨਹੀਂ ਆ ਤੇ ਸਾਨੂੰ ਇਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ ਵੀਡੀਓ ਸਾਹਿਬ ਬਣਾਨੇ ਵੀਡੀਓ ਜੇ ਮੈਂ ਬਣਾਉਂਦਿਆਂ ਵਾ ਤੇ ਉਹਨਾਂ ਨੂੰ ਪਤਾ ਲੱਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦਾ ਤੇ ਉਹ ਛੱਪਟ ਕੇ ਮੇਰੇ ਫੋਨ ਨੂੰ ਪਏ ਆ ਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ ਹਾਂਜੀ ਮਾਰਿਆ ਵੀ ਦੋਹਾਂ ਦੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਹੀ ਏਕ ਆਪਣਾ ਸੋਨ ਸੈਟੀਰੀਗਾ ਇੱਕ ਸਰਜੀਤ ਹੀਗਾ ਤੇ ਦੋ ਤਿੰਨ ਜਿਹੜੇ ਸੀਗੇ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਤਾਂ ਕੰਮ ਕੀਤੇ ਕਿਸਾਨ ਮਗੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉਹ ਤੋਂ ਨਿਕਲਿਆ ਪਰਚਾ ਕੀ ਕਰਾਇਆ ਹੈ ਤੁਹਾਡੇ ਕੋਲ ਪਰਚਾ ਵੇਖੋ 353 ਦਾ ਉਹਨਾਂ ਨੇ ਕਰਾਇਆ 186 ਦਾ ਕਿ ਇਹਨਾਂ ਨੇ ਇੱਕ ਕਾਗਜੀ ਫੈਲਾ ਪਾੜੀਆਂ ਇਹਦਾ ਕੁਝ ਕੀਤਾ ਵਾ ਤੇ ਇਥੇ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬਿਠਾ ਵਾਂ ਉਹਨਾਂ ਦੇ ਗੱਲਬਾਤ ਕਰਨੇ ਆ ਬੜੇ ਆਰਾਮ ਨਾਲ ਤੇ ਜਿਦਾਂ ਇਹਨਾਂ ਦਾ ਪਲਾਨ ਹੁੰਦਾ ਜਿਹੜੇ ਬੰਦੇ ਉੱਥੇ ਬਾਹਰ ਪਿਠਾਈ ਮੈਂ ਤੇ ਉੱਥੋਂ ਹਿਸਾਬ ਨਾਲ ਜਿਦਾਂ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਏਗਾ ਇਹ ਸਰ ਮਾਮਲਾ ਹੈ ਵੀ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਦੇ ਸਮੂਹ ਪਚਾਇ ਨੂੰ 4 ਤਿਲੋਂ ਦਫਤਰ ਆ ਕੇ ਆਪਣੇ ਹਾਜ਼ਰ ਹੋ ਤੇਰਾ ਕੋਰ ਨੂੰ ਸਿੱਧ ਨਹੀਂ ਹੁੰਦਾ ਉਹਦੇ ਸਬੰਧ ਚ ਜਿਆ ਇਹ ਨੋਟਿਸ ਭੇਜਿਆ ਸੀ ਇਹ ਸਾਡੇ ਦਫਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ ਠੀਕ ਹੈ ਜੀ ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫਤਰ ਦੀ ਜਿਹੜੀ ਰਿਕਰਟ ਕਰਨੀ ਸ਼ੁਰੂ ਕਰਤੀ ਅਸੀਂ ਨੂੰ ਕਿਹਾ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ ਜਿ세 ਤਰ੍ਹਾਂ ਕੋਈ ਵੀ ਤੇਰੇ ਮੈਂਬਰਾਂ ਮੈਂ ਇਕੱਲੇ ਇਕੱਲੇ ਮੈਂਬਰ ਦੇ ਆਪਣੇ ਦਕਸਤ ਦੇ ਜਿਹੜਾ ਤੇਰਾ ਕੋਰ ਮੈਂ ਪੂਰਨ ਸਦਕਾ ਅਸੀਂ ਤੇਰੇ ਡੀਡੀਪੋ ਸਾਹਮਣੇ ਪੈਣਾ ਫਿਰ ਤੇਰਾ ਪ੍ਰਮਾਣਿਤ ਕਰਨਾ ਅਸੀਂ ਪ੍ਰਮਾਣਿਤ ਕਰਾਸ ਤੇ ਪ੍ਰਮਾਣਿਤ ਜਿਹੜੀ ਡੀਡੀਪੋ ਸਾਹਮਣੇ ਸਾਨੂੰ ਇਹਦੇ ਮੈਂਬਰ ਇਹਨੇ ਆ ਕੇ ਦਫਤਰਾਂ ਕਾਗੇ ਫੁੱਲੜਵਾੜੀ ਸ਼ੁਰੂ ਕਰਤੀ ਫੁੱਲੜਵਾੜੀ ਕਰਦੇ ਤੇ ਦਫਤਰੋ ਕਾਗੇ ਲੈ ਕੇ ਬਾਹਰ ਟਾਬੇ ਦੇ ਦੌੜ ਗਿਆ ਜੀ ਉੱਥੋਂ ਜਾ ਕੇ ਸਾਡੇ ਦਫਤਰ ਦੇ ਜਿਹੜਾ ਸੇਵਾਦਾਰ ਹੈ ਉਹਨੂੰ ਫੜ ਲਿਆ ਜੀ ਉਸ ਤੋਂ ਬਾਅਦ ਜਿਹੜੀ ਪੁਲਸ ਆ ਗਈ ਆ ਪੁਲਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਬਲ ਦੇ ਟਾਬੇ ਦੇ ਜਿਹੜੇ ਸੀਸੀ ਕੈਮਰੇ ਆ ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗੇ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜਾ ਟਾਬੇ ਦਾ ਇਸੇ ਘਟਨਾ ਕੋਲੋਂ ਆਪਣੀ ਕਿੰਨੀ ਗਰੀਬ ਇਹ ਘਟਨਾ ਮੈਂ ਆਪਣੀ 4-3 ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨਹੀਂ ਜੀ ਬਤਮੀ ਨੇ ਕੀਤੀ ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤੇ ਸਾਨੂੰ ਬਿਆਨ ਦੇ ਰਿਆ ਨਾ ਸਾਨੂੰ ਇਹ ਕਹ ਤੂੰ ਸਾਨੂੰ ਆਪਣੇ ਬਿਆਨ ਦੇ ਮੈਂਬਰਾਂ ਦੇ ਵੱਖਰੇ ਬਿਆਨ ਬਿਆਨ ਹੀ ਦੇ ਰਿਆ ਦਫ਼ਤਰ ਆ ਕੇ ਬਤਮੀ ਜੀ ਕਰੀ ਜਾ ਰਿਹਾ ਇੱਥੇ ਲੇਡੀ ਸਟਾਫ ਅਸੀਂ ਪਾਇਦਾ ਮੀਟਿੰਗ ਆਣਦੇ ਅਸੀਂ ਕਹਿੰਦੇ ਤੂੰ ਆਪਣੇ ਬਿਆਨ ਦੇ ਜੇ ਤੂੰ ਕੋਰਮ ਤਰ੍ਹਾਂ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ ਤੇਰੇ ਸਰਪਾ ਬਿਆਨ ਲੈਣੇ ਆ ਅਸੀਂ ਪਰਮੰਦਰ ਪਰਮੰਦਰ ਜਿਹੜਾ ਜ਼ਿਲ੍ਹਾ ਕਸਰ ਤੇ ਆਪਸੇ ਅਰਦਾਸਪੁਰ ਦੇ ਹੋਣਾ ਅਸੀਂ ਤੋਂ ਜੋ ਵੀ ਚੜਿਆ ਬਿਆਨ ਲਿਖ ਕੇ ਡੀ.ਡੀ.ਪੀ.ਓ ਸਾਨੂੰ ਭੇਜਦੇ ਨੇ ਤੁਹਾਡੇ ਕੱਲੇ ਆ ਇਹਦੇ ਮੈਂਬਰ ਸਰਪੰਚੇ ਦੇ ਹੱਕ ਜਾਂ ਆ ਜਿਹੜੇ ਸਰਪੰਚੇ ਦੇ ਉਹ ਦੂੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀ.ਡੀ.ਪੀ.ਓ ਸਾਹਿਬ ਨੇ ਡੀ.ਡੀ.ਪੀ.ਓ ਸਾਹਿਬ ਨੇ ਫਿਰ ਨੋਟਸ ਤੇ ਜਣਾ ਹੁੰਦਾ ਤੇ ਫਿਰ ਪਰਮਤ ਲੱਗ ਸਕਦਾ ਸਿੱਧਾ ਨਹੀਂ ਪਰਮਤ ਲੱਗ ਸਕਦਾ ਆਪਾਂ ਦੋ ਚਾਰ ਦਿਨ ਪਹਿਲਾਂ ਭੇਜਦੇ ਨੇ ਚਿੱਠੀ ਨਹੀਂ ਇਹਦੇ ਨਹੀਂ ਆਪਾਂ ਜਿਹੜੀ ਚਿੱਠੀ ਭੇਜੀ ਸਾਡਾ 52 ਦਾ ਨੰਬਰ ਲੱਗਾ ਜੀ ਹਾਂਜੀ ਤੇ ਸੇਵਾ ਦਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ ਉਹ ਜਿਹੜੇ ਚਿੱਠੀਆਂ ਲੈ ਕੇ ਜਾਂਦਾ ਕੋਈ ਮਿਲਦਾ ਕੋਈ ਨਹੀਂ ਮਿਲਦਾ ਕੋਈ ਮਦਾ ਮਦਬ ਚਲੋ ਲੇਬਰ ਕਲਾਸ ਤਾਂ ਵੀ ਹੁੰਦੀ ਆ ਮੈਂਬਰ ਉਹਨਾਂ ਨੂੰ ਨਹੀਂ ਮਿਲਦਾ ਉਹਨਾਂ ਦੇ ਘਰ ਜਾ ਕੇ ਤਲਬ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ ਪਰ ਅਸੀਂ ਇਹਨੂੰ ਜਿਹੜੇ ਚਾਰ ਤਿੰਨ ਨੂੰ ਸੱਜਿਆ ਉਹ ਕਹਿੰਦਾ ਮੈਂ ਜਦੋਂ ਇਹਦੀ ਵਾਰੀ ਪਹਿਲਾਂ ਵੀ ਗਿਆ ਵਾ ਤੇ ਵੀਡੀਓ ਸਾਹਿਬ ਕਰਨਾ ਸਹੀ ਦੇ ਇਹ ਨਹੀਂ ਕਰਦਾ ਕਿ ਮੇਰਾ ਮਤਮੀਜੀ ਕਰਦੇ ਇਹ ਕਿਹ ਕਿਹਨੀ ਚਾਹੀਏ ਇਹਦੇ ਬਾਰੇ ਵੇਖੋ ਜੀ ਜਿਹੜਾ ਸਰਪੰਚਾ ਮੈਂਬਰ ਹੈ ਲੋਕਲ ਆ ਇਦਾਂ ਹੋ ਨਹੀਂ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ ਇਹ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ ਜੋ ਇਹਦੇ ਮਤਮੀਜੀ ਕੀਤੀ ਪੁਲਿਸ ਨੇ ਕਿਹਾ ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ ਜੋ ਕੈਮਰਾ ਚੱਕੂ ਸਰਦਾ ਹੈ ਠੀਕ